ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਬਿਲਕੁਲ ਛੋਟਾ-ਛੋਟਾ ਡਿਜ਼ਾਈਨ ਆ ਤੇ ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਆ, ਤੇ ਦੋ ਦੋ ਦੇ ਹਿਸਾਬ ਨਾਲ ਹੀ ਆਪਾਂ ਇਹਦੇ ਵਿੱਚ ਕੁੰਡੇ ਪਾ ਲੈਣੇ ਨੇ। ਬਹੁਤ ਸੌਖਾ ਤੇ ਸਿੰਪਲ ਜਿਹਾ ਡਿਜ਼ਾਈਨ ਆ। ਇਸ ਨੂੰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਟੀ ਸਵੈਟਰ ਤੇ ਪਾ ਕੇ ਰੈਡੀ ਕਰ ਸਕਦੇ ਜੇ। ਦੋ ਸਲਾਈਆਂ ਵਿੱਚ ਡਿਜ਼ਾਈਨ ਬਣ ਜਾਏਗਾ, ਦੋ ਦੋ ਦੇ ਹਿਸਾਬ ਨਾਲ ਕੁੰਡੇ ਤੁਸੀਂ ਪਾ ਲਓ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਆ। ਤੇ ਜਿਵੇਂ ਤੁਸੀਂ ਪਹਿਲੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ, ਇਸੇ ਤਰ੍ਹਾਂ ਹੀ ਇਸ ਵੀਡੀਓ ਨੂੰ ਵੀ ਤੁਸੀਂ ਬਹੁਤ ਸਾਰਾ ਪਿਆਰ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਲਾਈਕ ਕਰਨ ਨਾਲ ਕੋਈ ਵੀ ਪੈਸੇ ਨਹੀਂ ਲੱਗਦੇ, ਸਿਰਫ ਸਾਨੂੰ ਮੋਟੀਵੇਸ਼ਨ ਹੀ ਮਿਲਦਾ ਹੈ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਕਰੋ ਤੇ ਇੱਕ ਬਸ ਖੁਸ਼ੀ ਹੁੰਦੀ ਹੈ ਕਿ ਇੰਨੇ ਸਾਡੀ ਵੀਡੀਓ ਨੂੰ ਲਾਈਕ ਮਿਲ ਗਿਆ। ਤੇ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਤੁਹਾਨੂੰ ਪਸੰਦ ਆਏ ਤੇ ਫਿਰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਤੇ ਹੁਣ ਆਪਾਂ ਡਿਜ਼ਾਈਨ ਸ਼ੁਰੂ ਕਰਦੇ ਹਾਂ। ਡਿਜ਼ਾਈਨ ਜਿਹੜਾ ਉਹ ਉਲਟੀ ਸਾਈਡ ਤੋਂ ਸ਼ੁਰੂ ਹੋਣਾ ਹੈ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਸਿੱਧੀ ਸਿਲਾਈ ਜਿਹੜੀ ਆਪਾਂ ਪਹਿਲਾਂ ਬਣਾ ਲਾਂਗੇ। ਜੇਕਰ ਕੁੰਡੇ ਵਗੈਰਾ ਵਧਾਉਣੇ ਆ ਤੇ ਤੁਸੀਂ ਵਧਾ ਲਓ। ਸਿੱਧੀ ਸਿਲਾਈ ਦੇ ਵਿੱਚ ਉਲਟੀ ਸਾਈਡ ਤੋਂ ਆਪਾਂ ਡਿਜ਼ਾਈਨ ਸ਼ੁਰੂ ਕਰਾਂਗੇ। ਉਲਟੀ ਤੇ ਸਿੱਧੀ ਦੋ ਸਿਲਾਈਆਂ ਵਿੱਚ ਡਿਜ਼ਾਈਨ ਬਣਨਾ ਹੈ ਤੇ ਬਹੁਤ ਹੀ ਸੌਖਾ ਤੇ ਸਿੰਪਲ ਸੋਬਰ ਡਿਜ਼ਾਈਨ ਆ। ਹਰ ਇੱਕ ਕੋਟੀ ਸਵੈਟਰ ਤੇ ਪੈ ਜਾਣਾ ਇਹ ਡਿਜ਼ਾਈਨ, ਲੇਡੀਜ਼ ਦੇ, ਜੈਂਟਸ ਦੇ, ਕਿਤੇ ਵੀ ਪ੍ਰੋਜੈਕਟ ਤੇ ਤੁਸੀਂ ਪਾ ਸਕਦੇ ਜੀ। ਛੋਟੇ ਬੱਚਿਆਂ ਦੀ ਕੋਟੀ ਤੇ ਪਾ ਲਓ, ਭਾਵੇਂ ਤੁਸੀਂ ਸਕੀਵੀ ਤੇ ਪਾ ਲਓ, ਕਿਤੇ ਵੀ ਸ਼ਾਲ, ਸਕਾਰਫ, ਮਫਲਰ ਤੇ ਕਿਤੇ ਵੀ ਪਾ ਸਕਦੇ ਜੀ। ਇਹ ਵਾਲਾ ਡਿਜ਼ਾਈਨ ਬਹੁਤ ਹੀ ਸੌਖਾ ਤੇ ਪਿਆਰਾ ਜਿਹਾ ਡਿਜ਼ਾਈਨ ਆ। ਸਿੱਧੀ ਸਿਲਾਈ ਜਿਹੜੀ ਆਪਾਂ ਪੂਰੀ ਸਿੱਧੀ ਸਿੱਧੀ ਬਣਾ ਲਈ ਆ। ਉਲਟੀ ਸਾਈਡ ਤੋਂ ਸਾਡਾ ਡਿਜ਼ਾਈਨ ਸ਼ੁਰੂ ਹੋਣਾ ਹੈ। ਹੁਣ ਵੇਖੋ ਉਲਟੀ ਸਾਈਡ ਤੋਂ ਆਪਾਂ ਕਿਵੇਂ ਬਣਾਉਣਾ। ਪਹਿਲਾ ਕੁੰਡਾ ਤੇ ਸਲਿੱਪ ਕਰ ਲਿਆ, ਹੁਣ ਦੋ ਕੁੰਡਿਆਂ ਦਾ ਡਿਜ਼ਾਈਨ ਆ ਤੇ ਪਹਿਲਾ ਕੁੰਡਾ ਜਿਹੜਾ, ਆਹ ਵਾਲਾ ਕੁੰਡਾ ਸਾਡਾ ਪਹਿਲਾ, ਅਗਲਾ ਕੁੰਡਾ ਜਿਹੜਾ ਇਹਨੂੰ ਆਪਾਂ ਪਹਿਲਾਂ ਬੁਣਨਾ। ਇਸ ਤਰ੍ਹਾਂ ਕਰਕੇ ਅਗਲਾ ਕੁੰਡਾ ਪਹਿਲਾਂ ਬੁਣ ਲਿਆ, ਧਾਗਾ ਇਸ ਤਰ੍ਹਾਂ ਵਿੱਚ ਘੁਮਾਵਾਂਗੇ ਤੇ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਬਾਅਦ ਚ ਬੁਣਨਾ। ਫਿਰ ਵੇਖੋ ਇਹੀ ਦੋ ਕੁੰਡੇ ਰਿਪੀਟ ਕਰਨੇ। ਆਹ ਵਾਲਾ ਕੁੰਡਾ ਪਹਿਲਾਂ ਬੁਣਨਾ, ਫਿਰ ਧਾਗਾ ਘੁਮਾਉਣਾ ਤੇ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਬਾਅਦ ਚ ਬੁਣਨਾ। ਡਿਜ਼ਾਈਨ ਦੀ ਸਾਡੀ ਉਲਟੀ ਸਿਲਾਈ ਆ, ਪਹਿਲੀ ਸਿਲਾਈ ਆ ਉਲਟੀ। ਜਿਹੜਾ ਸੈਕਿੰਡ ਵਾਲਾ ਕੁੰਡਾ ਆ ਉਹਨੂੰ ਆਪਾਂ ਪਹਿਲਾਂ ਬੁਣ ਲੈਣਾ। ਫਿਰ ਇਸ ਤਰ੍ਹਾਂ ਕਰਕੇ ਧਾਗਾ ਘੁਮਾ ਕੇ ਵਿੱਚ ਇੱਕ ਜਾਲੀ ਪਾ ਦੇਣੀ ਆ ਤੇ ਜਿਹੜਾ ਫਸਟ ਵਾਲਾ ਕੁੰਡਾ ਇਹਨੂੰ ਆਪਾਂ ਬਾਅਦ ਚ ਬੁਣਨਾ। ਫਿਰ ਵੇਖੋ ਸੈਕਿੰਡ ਵਾਲਾ ਕੁੰਡਾ ਆਪਾਂ ਪਹਿਲਾਂ ਬੁਣਨਾ, ਫਿਰ ਇੱਕ ਕੁੰਡਾ ਵਿੱਚ ਜਾਲੀ ਪਾ ਦੇਣੀ ਆ ਤੇ ਫਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਬਾਅਦ ਵਿੱਚ ਬੁਣਨਾ।
ਫਿਰ ਸੈਕਿੰਡ ਵਾਲਾ ਕੁੰਡਾ ਪਹਿਲਾਂ, ਫਿਰ ਜਾਲੀ ਪਾਉਣੀ, ਫਸਟ ਵਾਲਾ ਕੁੰਡਾ ਬਾਅਦ 'ਚ। ਇਹ ਸਾਡੇ ਦੋ ਤੋਂ ਹੁਣ ਤਿੰਨ ਕੁੰਡੇ ਬਣ ਰਹੇ ਨੇ। ਪੂਰੀ ਉਲਟੀ ਸਿਲਾਈ ਜਿਹੜੀ ਆਪਾਂ ਇਸੇ ਤਰ੍ਹਾਂ ਹੀ ਬਣਾਉਣੀ ਹੈ। ਸੈਕਿੰਡ ਵਾਲਾ ਕੁੰਡਾ ਪਹਿਲਾਂ, ਫਿਰ ਜਾਲੀ ਪਾਉਣੀ, ਫਿਰ ਫਸਟ ਵਾਲਾ ਕੁੰਡਾ ਬੁਣਨਾ, ਫਿਰ ਸੈਕਿੰਡ ਵਾਲਾ ਕੁੰਡਾ ਪਹਿਲਾਂ, ਫਿਰ ਜਾਲੀ ਪਾ ਲਈ, ਫਸਟ ਵਾਲਾ ਕੁੰਡਾ ਬਾਅਦ ਚ ਬੁਣਨਾ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹ ਉਲਟਾ ਬਣਾ ਲੈਣਾ ਸਿੰਪਲ। ਪਹਿਲੀ ਸਿਲਾਈ ਉਲਟੇ ਪਾਸਿਓਂ ਇਸ ਤਰ੍ਹਾਂ ਬਣ ਗਈ। ਹੁਣ ਦੂਸਰੀ ਸਿਲਾਈ ਸਿੱਧੇ ਪਾਸਿਓਂ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਜਿਹੜਾ ਸਾਡਾ ਇੱਕ ਕੁੰਡਾ ਵਧਿਆ ਸੀ ਉਹ ਆਪਾਂ ਘਟਾ ਦਿੱਤਾ। ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਬੈਕ ਲੂਪ ਦੇ ਨਾਲ ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ। ਬਸ ਇਹੀ ਦੋ ਕੁੰਡੇ ਆਪਾਂ ਰਿਪੀਟ ਕਰਨੇ ਆ ਸਿੱਧੀ ਔਰ ਉਲਟੀ ਸਿਲਾਈ ਦੇ ਵਿੱਚ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਤੁਸੀਂ ਵਾਈਟ ਕਰੀਮ ਤੇ ਵਾਲਾ ਡਿਜ਼ਾਈਨ ਪਾਓਗੇ, ਬਹੁਤ ਸੋਹਣਾ ਲੱਗੇਗਾ। ਸਕੀਵੀ ਤੇ ਪਾਇਆ ਹੋਇਆ ਬਹੁਤ ਹੀ ਪਿਆਰਾ ਲੱਗੇਗਾ ਤੇ ਬਣਾਉਣ ਵਿੱਚ ਵੀ ਬਹੁਤ ਹੀ ਸੌਖਾ ਹੈ। ਬਿਗਨਰ ਜਿਹੜੇ ਬਹੁਤ ਹੀ ਆਸਾਨੀ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਸਕਦੇ। ਤਿੰਨ ਕੁੰਡਿਆਂ ਦੇ ਵਿੱਚੋਂ ਦੋ, ਪਹਿਲਾ ਕੁੰਡਾ ਆਪਾਂ ਉਲਟਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ ਸਿੱਧਾ ਬੁਣਦੇ ਹੋਏ ਇਸ ਤਰੀਕੇ ਦੇ ਨਾਲ, ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹ ਆਪਾਂ ਉਲਟਾ ਬਣਾ ਲੈਣਾ। ਹੁਣ ਆਪਾਂ ਅੱਗੇ ਫਿਰ ਉਲਟੇ ਪਾਸੇ ਇੱਕ ਵਾਰ ਮੈਂ ਦੁਬਾਰਾ ਤੁਹਾਨੂੰ ਬਣਾ ਕੇ ਦਿਖਾ ਦਾਂ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਆ ਦੋ ਕੁੰਡੇ ਆ ਤੇ ਇਹਨਾਂ ਵਿੱਚੋਂ ਜਿਹੜਾ ਸੈਕਿੰਡ ਵਾਲਾ ਕੁੰਡਾ ਇਹਨੂੰ ਆਪਾਂ ਪਹਿਲਾਂ ਬਣਾਉਣਾ, ਫਿਰ ਵਿੱਚ ਧਾਗਾ ਘੁਮਾ ਕੇ ਤੇ ਫਸਟ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਬਾਅਦ ਚ ਬਣਾਉਣਾ। ਫਿਰ ਵੇਖੋ ਸੈਕਿੰਡ ਵਾਲਾ ਕੁੰਡਾ ਪਹਿਲਾਂ ਬਣਾਉਣਾ ਆ, ਫਸਟ ਵਾਲਾ ਕੁੰਡਾ ਬਾਅਦ ਚ ਬਣਾਉਣਾ ਤੇ ਵਿੱਚ ਇੱਕ ਆਪਾਂ ਜਾਲੀ ਪਾ ਦੇਣੀ ਆ, ਜਿਹੜੇ ਸਾਡੇ ਦੋ ਤੋਂ ਤਿੰਨ ਕੁੰਡੇ ਹੋ ਜਾਣੇ। ਜਾਲੀ ਪਾ ਕੇ ਸੈਕਿੰਡ ਵਾਲਾ ਕੁੰਡਾ ਬਾਅਦ ਚ ਬਣਾਉਣਾ। ਫਿਰ ਵੇਖੋ ਦੋ ਕੁੰਡਿਆਂ ਦੇ ਵਿੱਚੋਂ ਜਿਹੜਾ ਅਗਲਾ ਕੁੰਡਾ ਇਹਨੂੰ ਆਪਾਂ ਪਹਿਲਾਂ ਬਣਾਉਣਾ, ਫਿਰ ਜਾਲੀ ਪਾਉਣੀ ਤੇ ਆਹ ਵਾਲਾ ਜਿਹੜਾ ਪਹਿਲਾਂ ਕੁੰਡਾ ਬਣਾਉਣਾ ਸੀ ਇਹਨੂੰ ਆਪਾਂ ਬਾਅਦ ਚ ਬਣਾਉਣਾ। ਬਹੁਤ ਹੀ ਸੌਖਾ ਆ ਡਿਜ਼ਾਈਨ, ਸਿਰਫ ਉਲਟਾ ਸਿੱਧਾ ਹੀ ਬੁਣਨਾ ਆ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ। ਫਿਰ ਵੇਖੋ ਜਿਹੜਾ ਸੈਕਿੰਡ ਵਾਲਾ ਕੁੰਡਾ ਆ ਉਹਨੂੰ ਪਹਿਲਾਂ ਬਣਾਉਣਾ ਹੈ ਤੇ ਜਿਹੜਾ ਫਸਟ ਵਾਲਾ ਕੁੰਡਾ ਉਹਨੂੰ ਬਾਅਦ ਚ ਬਣਾਉਣਾ। ਬਸ ਇੰਨਾ ਕੰਮ ਕਰਨਾ ਆਪਾਂ ਪਹਿਲੀ ਸਿਲਾਈ ਦੇ ਵਿੱਚ। ਵਿੱਚ ਇੱਕ ਜਾਲੀ ਪਾ ਕੇ ਦੋ ਕੁੰਡਿਆਂ ਤੋਂ ਸਾਡੇ ਤਿੰਨ ਕੁੰਡੇ ਬਣਦੇ ਜਾਂਦੇ ਨੇ।
ਦੋ ਕੁੰਡਿਆਂ ਤੋਂ ਤਿੰਨ ਕੁੰਡੇ ਬਣਦੇ ਜਾਂਦੇ ਨੇ। ਬਹੁਤ ਹੀ ਸੌਖਾ ਹੈ ਡਿਜ਼ਾਈਨ ਤੇ ਲਾਸਟ ਵਾਲਾ ਕੁੰਡਾ ਜਿਹੜਾ ਉਹ ਆਪਾਂ ਸਿੰਪਲ ਉਲਟਾ ਬਣਾਉਣਾ ਹੈ। ਹੁਣ ਸਿੱਧੀ ਸਿਲਾਈ ਵੇਖੋ ਕਿਵੇਂ ਬਣਾਉਣੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬੈਕ ਲੂਪ ਦੇ ਨਾਲ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਤੇ ਲਾਸਟ ਵਾਲਾ ਕੁੰਡਾ ਸਿੱਧਾ। ਇਹੀ ਬਸ ਦੋ ਸਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ, ਇੱਕ ਉਲਟੀ ਤੇ ਇੱਕ ਸਿੱਧੀ, ਤੇ ਬਹੁਤ ਹੀ ਪਿਆਰਾ ਡਿਜ਼ਾਈਨ ਜਿਹੜਾ ਬਣਦਾ ਜਾਂਦਾ। ਜਦੋਂ ਅੱਗੇ ਤੋਂ ਅੱਗੇ ਆਪਾਂ ਡਿਜ਼ਾਈਨ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਵੇਖੋ ਇਸ ਤਰ੍ਹਾਂ ਨਾਲ ਬਣ ਕੇ ਰੈਡੀ ਹੁੰਦਾ ਹੈ। ਬਹੁਤ ਹੀ ਸੋਹਣਾ ਤੇ ਸੌਖਾ ਜਿਹਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਪੈ ਸਕਦਾ ਹੈ। ਤੇ ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।